ਉਹਨੇ ਰਖਾਇਆ ਸੀਗਾ ਜੀ। ਉਹ ਕਹਿੰਦਾ ਸੀ ਅ, ਮੁੰਡਾ ਫਰੈਸ਼ਰ ਹੈਗਾ, ਇਹਨੂੰ ਤੁਸੀਂ ਕੰਮ ਵੀ ਸਿਖਾਓਗੇ ਤੇ ਤੁਹਾਡੇ ਕੋਲ ਇਮਾਨਦਾਰੀ ਨਾਲ ਕੰਮ ਕਰੂਗਾ। ਚਾਬੀਆਂ ਵੀ ਉਹਦੇ ਕੋਲ ਹੁੰਦੀਆਂ ਸੀਗੀਆਂ ਜੀ ਤੇ ਸਾਰਾ ਕੰਮ ਮਤਲਬ ਉਹ- ਉਹੀ ਸੰਭਾਲਦਾ ਸੀ।
ਹੂੰ
ਆਹ ਲੜੀਆਂ ਸੀਗੀਆਂ, ਆਹ ਦੇਖੋ ਡੱਬੇ ਖਾਲੀ। ਕੀ ਨਾਮ ਹੈ, ਵੈਸੇ ਅੱਠ ਹਜ਼ਾਰ ਸੀ, ਸੰਡੇ ਅਲੱਗ ਲੈਂਦਾ ਸੀ, ਦਸ ਹਜ਼ਾਰ ਰੁਪਏ ਤਨਖਾਹ ਦਿੰਦਾ ਸੀ ਉਹਨੂੰ। ਕਦੀ ਵੀ ਉਹਨੂੰ ਕਿਹਾ ਸੀ, ਕਦੀ ਤੈਨੂੰ ਅੱਧੀ ਰਾਤੀ ਲੋੜ ਪੈ ਜੇ, ਕਿਸੇ ਚੀਜ਼ ਦੀ ਲੋੜ ਪੈ ਜੇ, ਅਸੀਂ ਹਮੇਸ਼ਾ ਹਾਜ਼ਰ ਸੀਗੇ। ਕਦੀ ਉਹਨੂੰ ਸਕੂਟਰ ਤੋਂ ਨਹੀਂ ਰੋਕਿਆ, ਕਿਸੇ ਚੀਜ਼ ਤੋਂ ਨਹੀਂ ਰੋਕਿਆ। ਗੱਡੀ ਵੀ ਉਹਨੂੰ ਕਈ ਵਾਰ ਕਿਹਾ, ਉਹਨੂੰ ਲੋੜ ਪਈ, ਮੈਂ ਕਿਹਾ ਮੇਰੀ ਗੱਡੀ ਲੈ ਜਾ, ਕਦੀ ਮਨਾ ਨਹੀਂ ਕੀਤਾ।
ਹੂੰ
ਪਰ ਤਾਂ ਵੀ ਉਹ ਬੰਦਾ ਸਾਡੇ ਨਾਲ ਇਦਾਂ ਕਰ ਗਿਆ ਜੀ ਕਿ ਜਾ ਕੇ ਮੈਂ ਦੇਖਿਆ ਡੱਬੇ ਪਏ ਨੇ ਉੱਤੇ, ਉਹਨੂੰ ਪੋਲ- ਅ, ਪੋਲੀਥੀਨ ਵੀ ਚੜਾਇਆ ਹੋਇਆ, ਵਿੱਚੋਂ ਸਮਾਨ ਗਾਇਬ ਹੈ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਜੀ।
ਹਾਂ।
ਤੇ ਮੈਂ ਤੁਹਾਨੂੰ ਲਵਾ ਕੇ ਦਿੱਤਾ ਸੀਗਾ ਕਿ ਉਹ ਇਦਾਂ ਕੰਮ ਕਰ ਰਿਹਾ ਹੈ ਕਿ ਹੁਣ ਤੁਸੀਂ ਆਪਣਾ ਧਿਆਨ ਰੱਖਿਓ। ਸਬਕ ਇਹੀ ਹੈ ਜੀ, ਹੁਣ ਬਹੁਤ ਧਿਆਨ ਨਾਲ ਕੰਮ ਕਰਾਂਗੇ। ਕੈਮਰੇ ਲਵਾਏ ਆ ਉੱਥੇ, ਕੈਮਰੇ ਵੀ ਲਵਾਏ ਸੀ, ਉਹ ਬੰਦ ਕਰ ਦਿੰਦਾ ਸੀ ਪਿੱਛੋਂ ਕੈਮਰੇ। ਮੈਂ ਕਾਰਡ ਬੜੀ ਵਾਰੀ ਮੰਗਿਆ ਜੀ, ਕਹਿੰਦਾ ਮੈਂ ਅਪਲਾਈ ਕੀਤਾ ਹੋਇਆ ਹੈ, ਆਧਾਰ ਕਾਰਡ ਮੇਰੇ ਕੋਲ ਹਜੇ ਹੈ ਨਹੀਂਗਾ। ਕਦੀ ਮੈਂ ਕਿਹਾ ਪੈਨ ਕਾਰਡ ਹੋਊਗਾ, ਕੋਈ ਚੀਜ਼ ਹੋਊਗੀ। ਬੜੀ ਵਾਰੀ ਮੰਗਾਇਆ, ਕਿਸੇ ਬਹਾਨੇ ਨਾਲ ਮੰਗਾਇਆ, ਤੇਰਾ ਅਕਾਊਂਟ ਖੁਲਾ ਦਿੰਦਾ, ਉੱਥੇ ਪੈਸੇ ਜਮ੍ਹਾਂ ਕਰਾ ਦਿਆ ਕਰਾਂਗੇ, ਲਿਆ ਕੇ ਨਹੀਂ ਸੀ ਦਿੰਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇੱਕ ਐਸੀ ਦੁਕਾਨ ਦੇ ਵਿੱਚ ਖੜ੍ਹਾ ਜਿੱਥੋਂ ਕਾਰ ਅਸੈਸਰੀ ਮਿਲਦੀ ਹੈ, ਲੇਕਿਨ ਅਸੈਸਰੀ ਵਾਲੇ ਨੂੰ ਉਸ ਸਮੇਂ ਭਾਰਾ ਪੈ ਗਿਆ ਜਦੋਂ ਦੁਕਾਨ ਤੇ ਰੱਖਿਆ ਮੁੰਡਾ ਹੀ ਇਸ ਅਸੈਸਰੀ ਵਾਲੇ ਮਾਲਕ ਦੀ ਚਾਰ ਲੱਖ ਦੀ ਜ- ਕਿਤੇ ਨਾ ਕਿਤੇ ਘਪਲਾ ਕਰਕੇ ਦੁਕਾਨ ਛੱਡ ਕੇ ਫਰਾਰ ਹੋ ਗਿਆ। ਇਸ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਹਨੂੰ ਜਿਹਨੇ ਰਖਾਇਆ ਸੀਗਾ ਉਸਦੇ ਜਦੋਂ ਇਹਨਾਂ ਗੱਲ ਕੀਤੀ ਕਿ ਆਪਣਾ ਖਿਆਲ ਰੱਖੋ ਕਿ ਤੁਹਾਡਾ ਸਮਾਨ ਜਿਹੜਾ ਹੈ ਦੁਕਾਨ ਦੇ ਵਿੱਚੋਂ ਗਾਇਬ ਹੋ ਗਿਆ। ਜਦੋਂ ਇਸਨੇ ਆਪਣੀ ਦੁਕਾਨ ਦੇ ਗੋਦਾਮ ਦੇ ਵਿੱਚ ਜਾ ਕੇ ਦੇਖਿਆ ਤੇ ਕਾਊਂਟ ਕੀਤਾ ਤਾਂ ਤਕਰੀਬਨ ਚਾਰ ਲੱਖ ਦਾ ਸਮਾਨ ਗਾਇਬ ਸੀਗਾ। ਲੇਕਿਨ ਇਹਨੇ ਜਦੋਂ ਸੂਚਨਾ ਥਾਣਾ ਮਾਡਲ ਟਾਊਨ ਦਿੱਤੀ ਤਾਂ ਮਾਡਲ ਟਾਊਨ ਦੇ ਮੁਲਾਜ਼ਮਾਂ ਵੱਲੋਂ ਹੋਏ ਤਾਂ ਕੋਈ ਕਾਰਵਾਈ ਨਹੀਂ ਹੋ ਪਾਈ। ਲੇਕਿਨ ਅਸੀਂ ਐਸਐਚਓ ਨਾਲ ਗੱਲ ਕਰਾਂਗੇ, ਜਿਸ ਮੁਲਾਜ਼ਮ ਇਹਦੇ ਕੋਲ ਦਰਖਾਸਤ ਹੈਗੀ ਉਸ ਨਾਲ ਵੀ ਗੱਲ ਕਰਾਂਗੇ, ਆਖਿਰ ਕੀ ਜਿਹੜੀ ਹੈ ਅ, ਪੈਰਵਾਈ ਕੀਤੀ ਗਈ ਹੈ ਕਿ ਮੁਲਾਜ਼ਮ ਕ- ਜੋ ਜਿਸ ਨੇ ਇਹਨਾਂ ਨਾਲ ਠੱਗੀ ਕੀਤੀ ਹੈ ਕਿ ਉਸ ਕੋਲੋਂ ਉਹਨਾਂ ਦਾ ਸਮਾਨ ਵਾਪਸ ਦਵਾਇਆ ਗਿਆ ਕਿ ਨਹੀਂ ਦਵਾਇਆ ਗਿਆ। ਬੰਟੀ ਮੌਜੂਦ ਹੈ। ਬੰਟੀ, ਕਿੰਨੇ ਸਮੇਂ ਤੋਂ ਕਾਰ ਅਸੈਸਰੀ ਦਾ ਕੰਮ ਕਰ ਰਹੇ ਹੋ?
ਭਾਜੀ ਮੈਨੂੰ ਢਾਈ ਤਿੰਨ ਸਾਲ ਹੋ ਗਏ ਜੀ।
ਬੰਟੀ, ਕੀ ਸੋਚ ਕੇ ਰੱਖਿਆ ਸੀ ਦੁਕਾਨ ਤੇ ਕਾਰੀਗਰ?
ਮੈਂ ਤਾਂ ਜੀ ਮਾਰਕੀਟ 'ਚ ਮੁੰਡਾ ਕੰਮ ਕਰਦਾ ਓਂਕਾਰ, ਉਹਨੇ ਰਖਾਇਆ ਸੀਗਾ ਜੀ। ਉਹ ਕਹਿੰਦਾ ਸੀ ਅ, ਮੁੰਡਾ ਫਰੈਸ਼ਰ ਹੈਗਾ, ਇਹਨੂੰ ਤੁਸੀਂ ਕੰਮ ਵੀ ਸਿਖਾਓਗੇ ਤੇ ਤੁਹਾਡੇ ਕੋਲ ਇਮਾਨਦਾਰੀ ਨਾਲ ਕੰਮ ਕਰੂਗਾ।
ਹੂੰ ਹੂੰ
ਤੇ ਉਹਨੂੰ ਮੈਂ ਚਾਬੀਆਂ ਵੀ ਉਹਦੇ ਕੋਲ ਹੁੰਦੀਆਂ ਸੀਗੀਆਂ ਜੀ ਤੇ ਸਾਰਾ ਕੰਮ ਮਤਲਬ ਉਹ- ਉਹੀ ਸੰਭਾਲਦਾ ਸੀ।
ਹੂੰ ਲੇਕਿਨ ਕਿੰਨੀ ਸੈਲਰੀ ਕਿੰਨੀ ਸੀਗੀ
ਮੈਂ ਦੁਕਾਨ ਤੇ ਉਹਦੀ ਜੀ, ਅ, ਕੀ ਨਾਮ ਹੈ, ਵੈਸੇ ਅੱਠ ਹਜ਼ਾਰ ਸੀ, ਸੰਡੇ ਅਲੱਗ ਲੈਂਦਾ ਸੀ, ਦਸ ਹਜ਼ਾਰ ਰੁਪਏ ਤਨਖਾਹ ਦਿੰਦਾ ਸੀ ਉਹਨੂੰ। ਕੰਮ ਅਜੇ ਉਹਨੂੰ ਕੋਈ ਵੀ ਨਹੀਂ ਸੀ ਆਉਂਦਾ।
ਹੂੰ ਕੰਮ ਕੋਈ ਵੀ ਨਹੀਂ ਆਉਂਦਾ ਸੀ।
ਹਾਂਜੀ ਹਾਂਜੀ।
ਪੈਸੇ ਵੀ ਤੁਸੀਂ ਦਸ ਹਜ਼ਾਰ ਦਿੰਦੇ ਸੀਗੇ, ਲੇਕਿਨ ਦਸ ਹਜ਼ਾਰ ਲੈਣ ਤੋਂ ਬਾਅਦ ਵੀ ਜ਼ਮੀਰ ਨਹੀਂ ਉਹਦਾ ਮੰਨਿਆ ਕਿ ਮੰਨਦਾ ਸੀਗਾ ਕਿ ਦਸ ਹਜ਼ਾਰ ਮੈਨੂੰ ਮਿਹਨਤ ਦਾ ਮਿਲਦਾ ਪਿਆ।
ਇਹਦਾ ਭਾਜੀ ਉਹ ਹਾਂਜੀ ਬਿਲਕੁਲ ਜੀ, ਉਹਨੂੰ ਉਹ ਉੱਦਾਂ ਵੀ ਅਸੀਂ ਕਿਸੇ ਗੱਲੋਂ ਨਾ ਨਹੀਂ ਸੀ ਕੀਤੀ। ਕਦੀ ਵੀ ਉਹਨੂੰ ਕਿਹਾ ਸੀ, ਕਦੀ ਤੈਨੂੰ ਅੱਧੀ ਰਾਤੀ ਲੋੜ ਪੈ ਜੇ, ਕਿਸੇ ਚੀਜ਼ ਦੀ ਲੋੜ ਪੈ ਜੇ, ਅਸੀਂ ਹਮੇਸ਼ਾ ਹਾਜ਼ਰ ਸੀਗੇ।
ਹੂੰ
ਕਦੀ ਉਹਨੂੰ ਸਕੂਟਰ ਤੋਂ ਨਹੀਂ ਰੋਕਿਆ, ਕਿਸੇ ਚੀਜ਼ ਤੋਂ ਨਹੀਂ ਰੋਕਿਆ। ਗੱਡੀ ਵੀ ਉਹਨੂੰ ਕਈ ਵਾਰ ਕਿਹਾ, ਉਹਨੂੰ ਲੋੜ ਪਈ, ਮੈਂ ਕਿਹਾ ਮੇਰੀ ਗੱਡੀ ਲੈ ਜਾ, ਕਦੀ ਮਨਾ ਨਹੀਂ ਕੀਤਾ।
ਹੂੰ
ਪਰ ਤਾਂ ਵੀ ਉਹ ਬੰਦਾ ਸਾਡੇ ਨਾਲ ਇਦਾਂ ਕਰ ਗਿਆ ਜੀ।
ਖੁਲਾਸਾ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀਰ ਕਿ ਤੁਹਾਡੇ ਨਾਲ ਇੰਨੀ ਠੱਗੀ ਵੱਜ ਚੁੱਕੀ ਹੈ?
ਮੈਨੂੰ ਪਹਿਲਾਂ ਜੀ ਅ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਮ- ਅ, ਇਹਨਾਂ ਦੇ ਇਹਦੇ ਹੀ ਕਿਸੇ ਦੋਸਤ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਤੇ ਇਦਾਂ ਠੱਗੀ ਹੋ ਰਹੀ।
ਹੂੰ
ਮੈਂ ਵਿਸ਼ਵਾਸ ਨਹੀਂ ਕੀਤਾ।
ਹੂੰ
ਜਦੋਂ ਮੈਂ ਗਡਾਊਨ ਜਾ ਕੇ ਦੇਖਿਆ ਜੀ, ਉੱਥੇ ਮੇਰੇ ਹੋਸ਼ ਹੀ ਉੱਡ ਗਏ ਚੀਜ਼ਾਂ ਦੇਖ ਕੇ।
ਹੂੰ
ਡੱਬੇ ਪਏ ਸੀ, ਡੱਬੇ ਖਾਲੀ।
ਹੂੰ
ਮੇਰੇ ਕੋਲ ਵੀਡੀਓ ਪਈ ਆ ਉਸ ਚੀਜ਼ ਦੀ ਸਾਰੀ, ਕਿ ਜਾ ਕੇ ਮੈਂ ਦੇਖਿਆ ਡੱਬੇ ਪਏ ਨੇ, ਉੱਤੇ ਉਹਨੂੰ ਪੋਲੀਥੀਨ ਵੀ ਚੜਾਇਆ ਹੋਇਆ, ਵਿੱਚੋਂ ਸਮਾਨ ਗਾਇਬ ਹੈ।
ਹਾਂ, ਕਿੰਨੇ ਦਾ ਸਮਾਨ ਦਾ ਘਪਲਾ ਕਰ ਗਿਆ ਵੀਰ, ਵੈਸੇ ਗੱਲ ਕਰਾਂ ਤਾਂ?
ਸਾਢੇ ਤਿੰਨ ਚਾਰ ਲੱਖ ਰੁਪਏ ਦਾ ਜੀ।
ਤਾਂ ਥਾਣਾ ਮੋਡਲ ਟਾਊਨ ਨਾਲ ਆ, ਕੋਈ ਕਾਰਵਾਈ ਹੋਈ?
ਨਹੀਂ ਜੀ, ਉਹ ਕਹਿੰਦੇ ਤੁਹਾਡੇ ਕੋਲ ਕੋਈ ਵੀਡੀਓ ਹੈਗੀ ਉਹ ਲੈ ਕੇ ਆਓ ਜਾਂ ਕੁਝ ਲੈ ਕੇ ਆਓ। ਜਦ ਮੇਰੇ ਕੋਲ ਸਾਰਾ ਕੁਝ ਸਟਾਕ ਗਿਣਿਆ ਹੁੰਦਾ ਸਾਡਾ ਸਾਰਾ ਕੁਝ ਹੈ, ਇੱਕੋ ਹੀ ਮੁੰਡਾ ਮੇਰੇ ਕੋਲ ਕੰਮ ਕਰਦਾ ਜੀ, ਸਮਾਨ ਜਾ ਕਿੱਥੇ ਸਕਦਾ?
ਤੇ ਜਿਹੜੀ ਤੁਸੀਂ ਵੀਡੀਓ ਵੀ ਇੱਕ ਤੁਸੀਂ ਬਣਾਈ ਜਿੰਨੇ ਨੂੰ ਲਵਾਇਆ ਸੀਗਾ, ਉਹ ਕੀ ਕਹਿੰਦਾ?
ਉਹ ਤਾਂ ਉਹਨੇ ਤਾਂ ਖੁਦ ਮੈਨੂੰ ਦੱਸਿਆ, ਉਹ ਆਪ ਜਦੋਂ ਸਾਰਾ ਕੰਮ ਹੋ ਗਿਆ ਜੀ, ਚੋਰੀ ਹੋ ਗਈ, ਉਸ ਤੋਂ ਬਾਅਦ ਅਗਲਾ ਆ ਕੇ ਦੱਸ ਰਿਹਾ ਕਿ ਭਾਜੀ ਮੈਂ ਤੁਹਾਨੂੰ ਲਵਾ ਕੇ ਦਿੱਤਾ ਸੀਗਾ ਕਿ ਉਹ ਇੱਦਾਂ ਕੰਮ ਕਰ ਰਿਹਾ ਕਿ ਹੁਣ ਤੁਸੀਂ ਆਪਣਾ ਧਿਆਨ ਰੱਖਿਓ। ਮੈਂ ਕਿਹਾ ਤੂੰ ਮੈਨੂੰ ਪਹਿਲਾਂ ਦੱਸਦਾ।
ਹੂੰ
ਫਿਰ ਉਹਨੇ ਬਾਅਦ ਚ ਮੈਨੂੰ ਸਾਰਾ ਦੱਸਿਆ, ਇਹਨੇ ਸਮਾਨ ਕਿੱਥੇ ਕਿੱਥੇ ਵੇਚਿਆ ਸਾਰਾ ਸਾਰੇ ਉਹਨੇ ਮੈਨੂੰ ਦੱਸਿਆ ਜੀ।
ਮਤਲਬ ਸਮਾਨ ਸਾਰਾ ਵੇਚ ਕੇ ਰਫੂ ਚੱਕਰ ਹੋ ਗਿਆ,
ਹਾਂਜੀ ਹਾਂਜੀ, ਬੁਲਾਇਆ ਕਈ ਵਾਰ, ਪ੍ਰਧਾਨ ਜੀ ਨੇ ਵੀ ਫੋਨ ਕੀਤਾ ਮਾਰਕੀਟ ਦੇ, ਨਹੀਂ ਆ ਰਿਹਾ ਉਹ।
ਮਤਲਬ ਥਾਣੇ ਵਾਲਿਆਂ ਨੇ ਹੱਥ ਖੜੇ ਕਰ ਲਏ।
ਥਾਣੇ ਇੱਕ ਦਿਨ ਆਇਆ ਸੀਗਾ, ਥਾਣੇ ਵਾਲਿਆਂ ਨੂੰ ਟਾਈਮ ਦੇ ਦਿੱਤਾ ਕਿ ਜੇ ਤੂੰ ਪੈਸੇ ਇਹਨਾਂ ਦੇ ਦੇਣੇ ਪੈਸੇ ਦੇ, ਜਿਹੜਾ ਸਮਾਨ ਆ ਸਮਾਨ ਦੇ, ਦੇਣ ਨਹੀਂ ਆਇਆ।
ਤੇ ਤੁਸੀਂ ਕਿਉਂ ਨਹੀਂ ਇੱਦਾਂ ਦੇ ਬੰਦੇ ਰੱਖਦੇ ਹੋ ਕਿ ਜਿਹੜੇ ਘਪਲਾ ਕਰ ਜਾਂਦੇ, ਪਹਿਲੇ ਸਕੇ ਬੰਦੇ ਨੇ, ਉਸ ਤੋਂ ਬਾਅਦ ਫਿਰ ਮਾਰ ਮਾਰਨੀ ਸ਼ੁਰੂ ਕਰ ਦਿੰਦੇ ਨੇ?
ਅਜੀ ਮੈਂ ਕੋਈ ਇਸ ਕੰਮ 'ਚ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈਗਾ, ਢਾਈ ਤਿੰਨ ਸਾਲ ਤੋਂ ਹੀ ਕੰਮ ਕਰ ਰਿਹਾ, ਇੰਨਾ ਆਈਡੀਆ ਨਹੀਂ ਸੀ ਕਿ ਇਹ ਕੁਝ ਵੀ ਹੋ ਸਕਦਾ ਹੈ।
ਹੂੰ ਹੁਣ ਸਬਕ ਕੀ ਲਿੱਤਾ ਵੀਰ?
ਸਬਕ ਇਹੀ ਹੈ ਜੀ, ਹੁਣ ਬਹੁਤ ਧਿਆਨ ਨਾਲ ਕੰਮ ਕਰਾਂਗੇ। ਕੈਮਰੇ ਲਵਾਏ ਆ ਉੱਥੇ, ਕੈਮਰੇ ਵੀ ਲਵਾਏ ਸੀ, ਉਹ ਬੰਦ ਕਰ ਦਿੰਦਾ ਸੀ ਪਿੱਛੋਂ ਕੈਮਰੇ।
ਹੂੰ
ਮੈਂ ਚਾਰ ਪੰਜ ਵਾਰੀ ਨੋਟ ਕੀਤਾ, ਕਹਿੰਦਾ ਭਾਜੀ ਮੇਰਾ ਧਿਆਨ ਨਹੀਂ ਰਿਹਾ, ਸੁੱਚ ਥੱਲੇ ਰਹਿ ਗਿਆ ਜੀ, ਉਹ ਲਾਈਟ ਚੱਲ ਜਾਂਦੀ ਸੀਗੀ, ਕਦੀ ਬਹਾਨਾ ਇਹ ਮਾਰ ਦੇਣਾ, ਕਦੀ ਕੁਛ ਕਰ ਦੇਣਾ।
ਅੱਛਾ। ਹੂੰ
ਗਡਾਊਨ 'ਚ ਕੈਮਰੇ ਲੱਗੇ ਨਹੀਂ ਸੀ, ਉਸ ਚੀਜ਼ ਦਾ ਫਾਇਦਾ ਚੱਕ ਗਿਆ ਉਹ।
ਮਤਲਬ ਹੁਣ ਐਸ ਐਚ ਓ ਕੋਲ ਜਾ ਰਹੇ ਹੋ?
ਹਾਂਜੀ ਬਿਲਕੁਲ ਜਾ ਰਹੇ ਜੀ।
ਲੇਕਿਨ ਇਹ ਦੁਕਾਨਦਾਰ ਆ, ਅਗਰ ਦੁਕਾਨ ਦੇ ਉੱਤੇ ਤੁਸੀਂ ਕੋਈ ਲੜਕਾ ਰੱਖਦੇ ਹੋ ਤਾਂ ਉਹਦੀ ਪਹਿਲੇ ਸਾਨੂੰ ਪਹਿਲੇ ਆਧਾਰ ਕਾਰਡ, ਵੋਟਰ ਕਾਰਡ ਸਭ ਚੀਜ਼ਾਂ ਲੈ ਲਵੋ ਤੇ ਉਹਦੇ ਕੋਲ ਲਿਖਾ ਲਵੋ ਕਿ ਉਹ ਕਿਰਾਏ ਤੇ ਨਾ ਰਹਿੰਦਾ ਹੋਵੇ, ਬੰਦਾ ਜਿਹੜਾ ਰਿਹਾਇਸ਼ੀ ਆਪਣੇ ਤੇ ਰਹਿੰਦਾ ਹੋਵੇ।
ਉਹਦੇ ਕੋਲ ਆਧਾਰ ਕਾਰਡ ਬੜੀ ਵਾਰੀ ਮੰਗਿਆ ਜੀ, ਕਹਿੰਦਾ ਮੈਂ ਅਪਲਾਈ ਕੀਤਾ ਹੋਇਆ ਆਧਾਰ ਕਾਰਡ ਮੇਰੇ ਕੋਲ ਹਜੇ ਹੈ ਨਹੀਂਗਾ।
ਤੇ
ਕਦੀ ਮੈਂ ਕਿਹਾ ਪੈਨ ਕਾਰਡ ਹੋਊਗਾ, ਕੋਈ ਚੀਜ਼ ਹੋਊਗੀ, ਬੜੀ ਵਾਰੀ ਮੰਗਾਇਆ, ਕਿਸੇ ਬਹਾਨੇ ਨਾਲ ਮੰਗਾਇਆ, ਤੇਰਾ ਅਕਾਊਂਟ ਖੁਲਾ ਦਿੰਦਾ, ਉੱਥੇ ਪੈਸੇ ਜਮ੍ਹਾਂ ਕਰਾ ਦਿਆ ਕਰਾਂਗੇ, ਲਿਆ ਕੇ ਨਹੀਂ ਸੀ ਦਿੰਦਾ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ ਮੈਮ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਮੈਡਮ ਇੱਕ ਨਾ ਦਰਖਾਸਤ ਸਾਡੇ ਨਾ ਕੀ ਨਾਮ ਸੀਗਾ ਜਤਿੰਦਰ ਕੋਲ ਹੋਣੀ ਆ, ਉਹ ਇੱਕ ਜਿਹੜੇ ਰੋਡ ਦੇ ਉੱਤੇ, ਦੁਗਰੀ ਰੋਡ ਦੇ ਉੱਤੇ ਇੱਕ ਕਾਰਾਂ ਦਾ ਕੰਮ ਕਰਦੇ ਅਸੈਸਰੀਜ਼ ਦਾ, ਸੁਨੀਲ ਕੁਮਾਰ, ਉਹਨਾਂ ਦੇ ਕੋਲ ਜਿਹੜਾ ਮੁੰਡਾ ਲੱਗਾ ਸੀ ਉਹ ਚਾਰ ਲੱਖ ਰੁਪਏ ਦਾ ਸਮਾਨ ਉਹਨੇ ਬਾਹਰ ਵੇਚਤਾ ਸਾਰਾ, ਤੇ ਹਜੇ ਤੱਕ ਉਹ ਤੇਰਾ ਦੁਕਾਨਦਾਰ ਕਹਿ ਰਿਹਾ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਹਾਂਜੀ। ਓਕੇ।
ਮਾਮਲਾ ਤੁਹਾਨੂੰ ਦੱਸਿਆ ਗਿਆ ਮੈਮ? ਮੈਡਮ
ਮੇਰੇ ਧਿਆਨ 'ਚ ਨਹੀਂ, ਮੈਂ ਚਲੋ ਮੈਂ ਦੇਖ ਲੈਂਦੀ ਹਾਂ ਜੀ, ਕਦੋਂ ਹੋਇਆ?
ਇਹਨੂੰ ਹੋ ਗਏ ਨੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਨੇ, ਉਹ ਥਾਣੇ ਦੇ ਗੇੜੇ ਕੱਢਦਾ। ਜਤਿੰਦਰ ਜੀ ਗੱਲ ਕਰ ਰਹੇ ਹੋ ਮੋਲਟਨ ਤੋਂ?
ਹਾਂਜੀ ਹਾਂਜੀ।
ਵਿਸ਼ਾਲ ਕਪੂਰ ਗੱਲ ਕਰ ਰਹੇ ਹਾਂ, ਪੱਤਰਕਾਰ Ludhiana Live ਤੋਂ।
ਹੁਕਮ ਜੀ।
ਬਾਈ ਜੀ, ਇੱਕ ਸੁਨੀਲ ਕੁਮਾਰ ਨੇ ਇੱਕ ਦਰਖਾਸਤ ਦਿੱਤੀ ਹੋਣੀ ਹੈ, ਜਿਹਦਾ ਕਾਰਾਂ ਅਸੈਸਰੀਆਂ ਦਾ ਕੰਮ ਹੈ, ਜਿਸ ਦੇ ਕੋਲ ਜਿਹੜਾ ਮੁੰਡਾ ਲੱਗਾ ਸੀ ਉਹਨੇ ਚਾਰ ਲੱਖ ਰੁਪਏ ਦਾ ਸਮਾਨ ਵੇਚ ਦਿੱਤਾ, ਉਹਦੇ ਕੋਈ ਕਾਰਵਾਈ ਹੋਈ ਹੈ ਮਲਿਕ ਸਰ?
ਹਾਂਜੀ। ਨਹੀਂ ਜੀ, ਹੋਈ ਨਹੀਂ ਕੋਈ ਕਾਰਵਾਈ, ਇਹ ਕਰਾਉਣਗੇ ਤਾਂ ਹੀ ਹੋਊਗੀ ਜੀ।
ਉਹਨੇ ਸਾਨੂੰ ਬੁਲਾਇਆ, ਮੀਡੀਆ ਨੂੰ ਬੁਲਾਇਆ, ਉਹ ਕਹਿ ਰਹੇ ਕਿ ਪੁਲਿਸ ਵਾਲੇ ਆਪ ਹੀ ਟਾਈਮ ਦੇ ਰਹੇ ਨੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ।
ਇਹਨਾਂ ਨੂੰ ਕਿਹਾ ਜੀ ਐਸ ਐਚ ਓ ਸਾਹਿਬ ਨੂੰ ਮਿਲ ਲਓ ਆ ਕੇ, ਆਏ ਨਹੀਂ ਇਹ।
ਅੱਛਾ ਅੱਛਾ, ਐਸਐਚਓ ਸਾਹਿਬ ਨੂੰ ਕਿਹਾ ਸੀ ਮਿਲਣ?
ਮੈਂ ਪਰਚਾ ਨਹੀਂ ਨਾ ਦੇਣਾ, ਪ- ਪਰਚਾ ਤਾਂ ਐਸਐਚਓ ਸਾਹਿਬ ਨੇ ਦੇਣਾ ਨਾ।
ਇਹ ਮਿਲੇ ਨਹੀਂ ਐਸਐਚਓ ਨੂੰ ਹਜੇ?
ਨਹੀਂ ਜੀ ਨਹੀਂ, ਮਿਲੇ ਨਹੀਂ ਜੀ। ਇਹਨਾਂ ਨੂੰ ਭੇਜ ਦਿਓ, ਮੈਂ ਤਾਂ ਬੜੀ ਦੇਰ ਦਾ ਕਹਿ ਰਿਹਾ ਇਹਨਾਂ ਨੂੰ।
ਮਤਲਬ ਚਲੋ ਇਹ ਤੁਹਾਡੇ ਕੋਲ ਹੁਣੇ ਆ ਰਹੇ ਨੇ।
ਭੇਜ ਦਿਓ ਜੀ।
ਠੀਕ। ਮਤਲਬ ਹੁਣ ਸਮਝ ਆ ਗਈ ਨਾ, ਆਧਾਰ ਕਾਰਡ ਜ਼ਰੂਰੀ ਹੈ।
ਹਾਂਜੀ, ਬਿਲਕੁਲ ਜੀ।
ਲੇਕਿਨ ਇਹ ਇਹ ਤੁਹਾਡੇ ਨਾਲ ਵੀ ਕਾਂਡ ਵਾਪਰ ਸਕਦਾ, ਕਿਉਂਕਿ ਤੁਸੀਂ ਵੀ ਦੁਕਾਨਾਂ ਦੇ ਉੱਤੇ ਮੁੰਡੇ ਰੱਖਦੇ ਹੋ, ਤਾਂ ਮੁੰਡੇ ਰੱਖਣ ਤੋਂ ਬਾਅਦ ਤੁਸੀਂ ਇੱਕ ਵਾਰ ਇੱਕ ਜ਼ਰੂਰ ਸੋਚਣਾ ਕਿ ਮੁੰਡੇ ਜਦੋਂ ਚਾਰ ਲੱਖ ਦੀ ਮਾਲ ਵੇਚ ਸਕਦੇ, ਬਾਹਰੋਂ ਬਾਹਰ ਵੇਚ ਸਕਦੇ ਤੇ ਕੈਮਰੇ ਦਾ ਸੁੱਚ ਬੰਦ ਕਰ ਸਕਦੇ ਆ, ਤੇ ਤੁਹਾਡੇ ਨਾਲ ਵੀ ਇਹ ਭਾਣਾ ਨਾ ਵਰ ਜਾਵੇ। Ludhiana ਕੈਮਰਾਮੈਨ ਹਣੀ ਦੇ ਨਾਲ ਵਿਸ਼ਾਲ ਕਪੂਰ, Ludhiana live.